ਹੱਸ ਕੇ ਮਿਲਦੇ ਹੋ ਤਾਂ ਜਿੱਥੇ ਇੱਥੇ ਪੰਛੀ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹੋ ਤੁਸੀਂ ਨਾਲ। ਬੰਦਿਆਂ ਨਾਲ ਤਾਂ ਗੱਲ ਕਰਦੇ ਹੋ, ਪੰਛੀਆਂ ਨਾਲ ਵੀ ਨਾਲ।
ਇੱਕ ਮੈਂ ਤੁਹਾਨੂੰ ਵਧੀਆ ਗੱਲ ਦੱਸਣਾ। ਇਹ ਸਾਡੇ ਘਰ ਦੇ ਸਾਹਮਣੇ ਨਾ ਦੋ ਉੱਲੂ ਰਹਿੰਦੇ ਸਨ, ਬੜਿਆਂ ਸਾਲਾਂ ਦੇ। ਉਹ ਘਰ ਦੇ ਉੱਪਰ ਗੈਸ ਪਾਈਪ ਦੇ ਵਿੱਚ ਰਹਿੰਦੇ ਸਨ। ਉਹ ਗਰਮੀਆਂ ਵਿੱਚ ਚਲੇ ਜਾਂਦੇ ਸਨ, ਸਰਦੀਆਂ ਵਿੱਚ ਫੇਰ ਆ ਜਾਂਦੇ ਸਨ। ਪਿਛਲੇ 3 ਸਾਲਾਂ ਤੋਂ ਨਹੀਂ ਦੇਖਿਆ। ਉਹਨੂੰ ਬੜਾ ਪਿਆਰ ਸੀ। ਉਹ ਆ ਕੇ ਸਾਹਮਣੇ ਬੈਠ ਕੇ ਇੰਜ ਇੰਜ ਕਰਦਾ ਸੀ, ਫਿਰ ਦਾਰਾਂ ਦੂਰਾਂ। ਇਸ ਪਾਰਕ ਦੇ ਵਿੱਚ 3500 ਪੇੜ ਨੇ ਤੇ ਅਸਾਂ ਚਿੜੀਆਂ ਦੇ ਬੈਠਣ ਵਾਸਤੇ ਨਾ ਪਹਾੜ, ਕੀ ਨਾਂ, ਘਰ ਬਣਾਏ ਹੋਏ ਨੇ। ਹਰ ਪੇੜ, ਇਹ ਦੇਖੋ, ਜ਼ਿਆਦਾਤਰ ਪੇੜਾਂ ਤੇ। ਤੇ ਸਵੇਰੇ ਉੱਠ ਕੇ ਪਾਟ ਨੇ, ਇੱਕ ਵਿੱਚ ਦਾਣੇ, ਇੱਕ ਵਿੱਚ ਪਾਣੀ। ਮਾਲੀ ਆ ਕੇ ਪਹਿਲਾ ਕੰਮ ਕਰਦਾ ਹੈ ਕਿ ਚਿੜੀਆਂ ਵਾਸਤੇ ਦਾਣੇ ਪਾਉਂਦਾ ਹੈ, ਪਾਣੀ ਪਾਉਂਦਾ ਹੈ। ਉਹਨਾਂ ਦੇ ਘਰ ਦੇ ਵਿੱਚ ਕੁਝ ਉਹਨਾਂ ਦਾ ਪੱਤਿਆਂ ਸ਼ੱਤਿਆਂ ਦਾ ਬਿਸਤਰਾ ਵਗੈਰਾ ਠੀਕ ਕਰਦਾ ਹੈ ਤਾਂ ਕਿ ਆਰਾਮ ਨਾਲ ਰਹਿ ਸਕਣ। ਜਿਹੜੇ ਹਾਊਸ ਸਪੈਰੋ ਜਿਹਨੂੰ ਕਹਿੰਦੇ ਸਨ, ਉਹ ਲਗਭਗ ਹਿੰਦੁਸਤਾਨ ਵਿੱਚ ਖਤਮ ਹੋ ਗਈ ਸੀ। ਹੁਣ ਮੈਂ ਦੇਖਿਆ ਕਿ ਇੱਥੇ ਫੇਰ ਆਉਣੇ ਸ਼ੁਰੂ ਹੋ ਗਏ ਨੇ। ਇਹ ਤੋਤਿਆਂ ਦੇ ਝੁੰਡ ਦੇ ਝੁੰਡ ਆਉਂਦੇ ਨੇ ਇੱਥੇ। ਕੁਝ ਪੇੜ ਨੇ ਕਚਨਾਰ ਵਗੈਰਾ ਦੇ, ਉਹਨਾਂ ਦੇ ਉੱਤੇ ਬੈਠਦੇ ਨੇ। ਹਾਂ, ਗ੍ਰੀਨ ਰੈੱਡ ਰੰਗ ਦੇ ਫੁੱਲ ਹੁੰਦੇ ਨੇ, ਉਹ ਤਿਤਲੀਆਂ ਨੂੰ ਅਟਰੈਕਟ ਕਰਦੇ ਨੇ। ਮੇਰਾ ਸੀ ਕਿ ਤਿਤਲੀਆਂ ਦਾ ਇੱਕ ਪਾਰਕ ਬਣਾਇਆ ਜਾਏ ਇੱਥੇ, ਲੇਕਿਨ ਕਿਉਂਕਿ ਇੱਥੇ ਲੋਕ ਤੋੜ ਫੋੜ ਦਿੰਦੇ ਨੇ, ਲੇਕਿਨ ਤਿਤਲੀਆਂ ਵਾਸਤੇ ਮੈਂ ਪੂਰਾ ਪਲਾਨਿੰਗ ਕੀਤੀ ਹੋਈ ਸੀ। ਉਮਰ ਵੀ ਹੁਣ ਢਲ ਗਈ, 82 ਸਾਲਾਂ ਦਾ ਹੋ ਗਿਆ। ਜੇ ਰੱਬ ਨੇ ਜੋ ਮੈਂ ਤੁਹਾਨੂੰ ਉਮਰ ਦੇ ਉੱਪਰ ਦੱਸਣਾ, ਜਿੰਨੀ ਲਿਖੀ ਹੋਈ ਹੈ, ਲਿਖੀ ਹੋਈ ਹੈ। ਜਦੋਂ ਮੈਂ 80 ਸਾਲਾਂ ਦਾ ਹੋਇਆ ਨਾ, ਤੇ ਇੱਕ ਮੇਰਾ ਬੜਾ ਪਿਆਰਾ ਪੇਸ਼ੈਂਟ ਪੁਰਾਣਾ ਕਲੀਨਿਕ ਵਿੱਚ ਆ ਗਿਆ। ਉਹਨੂੰ ਉੱਪਰੋਂ ਪਤਾ ਲੱਗਿਆ ਕਿ ਡਾਕਟਰ ਸਾਹਿਬ ਦਾ ਅੱਜ 80 ਸਾਲਾਂ ਦੇ ਹੋ ਗਏ। ਥੱਲੇ ਆ ਗਿਆ, "ਡਾਕਟਰ ਸਾਹਿਬ, ਕਿੰਨਿਆਂ ਸਾਲਾਂ ਦੇ ਹੋ ਗਏ?" ਮੈਂ ਕਿਹਾ, "ਯਾਰ, 80 ਦਾ ਹੋ ਗਿਆ।" ਕਹਿੰਦਾ, "100 ਟੱਪੋਗੇ।" ਮੈਂ ਬੜਾ ਮਾੜਾ ਜਿਹਾ ਮੂੰਹ ਬਣਾ ਕੇ ਆਰਟੀਫਿਸ਼ਲ, ਮੈਂ ਕਿਹਾ, "ਕਿਉਂ ਯਾਰ, ਮੇਰੇ ਨਾਲ ਤੇਰੀ ਦੁਸ਼ਮਣੀ ਹੈ?" ਕਹਿੰਦਾ, "ਕਿਉਂ?" ਮੈਂ ਕਿਹਾ, "ਮੈਂ ਤੇ 150 ਸਾਲ ਦਾ ਪ੍ਰੋਗਰਾਮ ਬਣਾ ਕੇ ਬੈਠਾ।" ਕਹਿੰਦਾ, "ਇੰਨੀ ਬਾਹਲੀ ਵੀ ਕੀ ਕਰਨੀ?" ਮੈਂ ਹਮੇਸ਼ਾ, ਤੁਸਾਂ ਕਿਹਾ ਨਾ ਮੁਸਕਰਾਂਦਾ ਕਿਉਂ, ਮੈਂ ਸਾਰੀ ਜ਼ਿੰਦਗੀ ਪੇਸ਼ੈਂਟਾਂ ਨਾਲ ਵੀ ਮੁਸਕਰਾਂਦਾ ਰਹਿਣਾ।
ਮੁਸਕਰਾਉਣ ਦਾ ਕਾਰਨ ਇਹੀ ਹੈ।
ਮੁਸਕਰਾਉਣ ਦਾ ਕਾਰਨ ਹੈ, ਆਪੋਂ ਵੀ ਖੁਸ਼। ਡਾਕਟਰ ਦਾ ਤੁਹਾਨੂੰ ਮੈਂ ਦੱਸ ਦੇਣਾ, ਪੇਸ਼ੈਂਟ ਪਰੇਸ਼ਾਨ ਹੋ ਕੇ ਆਉਂਦਾ ਹੈ, ਉਦਾਸ ਹੋ ਕੇ ਆਉਂਦਾ ਹੈ, ਦੁੱਖ ਦਾ ਮਾਰਿਆ ਹੁੰਦਾ ਹੈ, ਮੂੰਹ ਬਣਿਆ ਹੁੰਦਾ ਹੈ। ਜੇ ਡਾਕਟਰ ਵੀ ਅੰਦਰ ਮੂੰਹ ਬਣਾ ਕੇ ਬੈਠਿਆ ਹੋਵੇ ਤੇ ਉਹ ਬਿਮਾਰੀ ਦੂਣੀ ਹੋ ਜਾਂਦੀ ਹੈ। ਜੇ ਡਾਕਟਰ ਹੀ ਹਸਮੁਖ ਹੋਵੇ, ਤੁਹਾਡਾ ਹੱਸ ਕੇ ਸਵਾਗਤ ਕਰੇ, ਤੇ ਬਿਮਾਰੀ ਅੱਧੀ ਰਹਿ ਜਾਂਦੀ। ਇਸ ਬਾਰੇ ਹਰ ਕਿਸੇ ਨੂੰ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਭਾਈ ਹਰਬੰਸ ਸਿੰਘ ਜੀ ਜਗਾਧਰੀ ਵਾਲੇ ਰਾਗੀ, ਉਹ ਮੇਰੇ ਪਰਮ ਮਿੱਤਰ ਸਨ, ਸਾਡੇ ਨਾਲ ਰਹਿੰਦੇ ਸਨ। ਉਹ ਦੋਸਤੀ ਸੀ ਮੇਰੀ। ਕਦੀ ਇੱਕ ਵਾਰੀ ਬੈਠੇ ਹੋਏ, ਕਹਿੰਦੇ, "ਡਾਕਟਰ ਸਾਹਿਬ, ਮੈਂ ਅਮਰੀਕਾ ਗਿਆ, ਉਹ ਮੇਰੇ ਕਮਰੇ ਦੇ ਅੱਗੇ ਨਾ ਬੜੀ ਸੋਹਣੀ ਜਿਹੀ ਕੁੜੀ 8-9 ਸਾਲਾਂ ਦੀ ਮੇਰੇ ਕਮਰੇ ਦੇ ਅੱਗੋਂ ਲੰਘੇ, ਹਾਏ ਕਰਕੇ ਲੰਘ ਜਾਏ, ਰੋਜ਼ ਦਿਹਾੜੀ ਹਾਏ ਕਰਕੇ ਲੰਘ ਜਾਏ। ਮੈਨੂੰ ਬੜੀ ਤਕਲੀਫ ਹੋਈ। ਮੈਂ ਕਿਹਾ, ਬੱਚੀ ਨੂੰ ਪਤਾ ਨਹੀਂ ਕਿਹੜੀ ਤਕਲੀਫ ਹੈ।" ਇੱਕ ਦਿਨ ਕਹਿੰਦੇ ਨੇ ਉਹਦੀ, ਸਰਦਾਰਾਂ ਦੀ ਬੱਚੀ ਸੀ, ਇੱਕ ਦਿਨ ਉਹਦੀ ਮਾਂ ਨੂੰ ਪੁੱਛਿਆ, "ਭੈਣ ਜੀ, ਇਹਨੂੰ ਕੋਈ ਦਰਦ ਹੈ ਪੇਟ ਵਿੱਚ? ਜਦੋਂ ਜਾਂਦੀ ਹੈ ਹਾਏ ਹਾਏ ਕਰਦੀ ਜਾਂਦੀ।" "ਉਹ ਇੱਥੇ ਵਿਸ਼ ਕਰਦੇ ਨੇ ਹਾਏ ਨੂੰ, ਤੇ ਇਹਨੂੰ ਕੋਈ ਤਕਲੀਫ ਤਕਲੂਫ ਨਹੀਂ ਹੈ।" ਕਿਉਂ? ਉਹ ਬੜੇ ਵਧੀਆ ਇਨਸਾਨ ਸਨ, ਉਹਨਾਂ ਇਹਦੇ ਵਿੱਚ ਇੰਜੋਏ ਕੀਤਾ। ਭਾਈ ਹਰਬੰਸ ਸਿੰਘ ਨੇ ਬੜੀ ਪ੍ਰਾਪਰਟੀ ਸੀ। ਇੱਕ ਵਾਰੀ ਮੈਂ ਉਹਨਾਂ ਨੂੰ ਸਟੇਸ਼ਨ ਤੇ, ਮੈਂ ਗੋਰਖਪੁਰ ਪੇਸ਼ੈਂਟ ਦੇਖਣ ਜਾਣਾ ਪਿਆ ਸਾਂ, ਤੇ ਕਿਸੇ ਸਟੇਸ਼ਨ ਤੇ ਵਾਜਾ ਚੁੱਕ ਕੇ ਪਿਓ ਪੁੱਤਰ ਸਾਰੇ ਲਾਈਨ ਕ੍ਰਾਸ ਕਰ ਰਹੇ ਸਨ, ਸਰਦੀ ਦਾ ਦਿਨ ਸੀ। ਭਾਈ ਸਾਹਿਬ ਮੇਰੇ ਕੋਲ ਬੈਠੇ, ਮੈਨੂੰ ਬੜੀ ਤਕਲੀਫ ਹੋਈ। ਮੈਂ ਕਿਹਾ, "ਭਾਈ ਸਾਹਿਬ ਜੀ, ਮੈਂ ਕਾਗਜ਼ ਤੇ ਤੁਹਾਨੂੰ ਲਿਖ ਕੇ ਦੇ ਦੇਣਾ, ਐਨੀ ਮਾਇਆ ਤੁਸਾਂ ਇਕੱਠੀ ਕੀਤੀ ਹੈ, ਸੱਤ ਪੀੜ੍ਹੀਆਂ ਤੁਹਾਡੀਆਂ ਬਹਿ ਕੇ ਖਾਣਗੀਆਂ।" ਤੇ ਭਾਈ ਹਰਬੰਸ ਸਿੰਘ ਜੀ ਬੜੇ ਜੌਲੀ, ਬੜੀ ਤੌੜੀ ਮਾਰ ਕੇ ਹੱਸੇ। ਮੈਂ ਕਿਹਾ, "ਭਾਈ ਸਾਹਿਬ, ਹੱਸੇ ਕਿਉਂ?" ਕਹਿੰਦੇ ਨੇ, "ਇਹ ਵਹੀ ਸਵਾਲ ਕਿਸੇ ਯੋਗੀ ਨੇ ਕਿਹਾ ਸੀ ਕਿਸੇ ਸੇਠ ਨੂੰ, ਤੇ ਉਹ ਢਾਵਾਂ ਮਾਰ ਕੇ ਰੋ ਪਿਆ। ਕਹਿੰਦੇ, "ਰੋਇਆ ਕਿਉਂ?" ਕਹਿੰਦਾ, "ਮੇਰੀ ਅੱਠਵੀਂ ਪੁਸ਼ਤ ਕਿੱਥੋਂ ਖਾਏਗੀ?" ਜਿੰਨਾ ਕਰਮਾਂ ਵਿੱਚ ਲਿਖਿਆ ਹੈ, ਓਨਾ ਹੀ। ਮੈਂ ਮਜ਼ਾਕ, ਜਿਹੜੇ ਸਾਡੇ ਡਾਕਟਰ ਹਾਏ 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 ਕਰਦੇ ਰਹਿੰਦੇ ਪੈਸੇ, ਮੈਂ ਮਜ਼ਾਕ ਵਿੱਚ ਉਹਨਾਂ ਨੂੰ ਕਹਿਣਾ, ਭਗਵਾਨ ਨੇ ਹੁਣ 3 ਲੱਖ ਦੀ ਲਿਮਿਟ ਬਣਾ ਦਿੱਤੀ, you can carry 3 lakhs, ਬਾਕੀ ਸਾਰਾ ਇੱਥੇ ਹੀ ਰਹਿ ਜਾਣਾ। ਕਾਹਦੇ ਵਾਸਤੇ ਇੰਨੀ ਕਚਕਚ ਤੇ ਕਾਹਦੇ ਵਾਸਤੇ ਇੰਨੀ ਭੱਜ ਦੌੜ? ਤੇ ਹੋਰ ਤੁਸੀਂ ਕਦੀ ਦਰਸ਼ਨ ਦਿਓ ਇੱਥੇ, you will enjoy. ਮੈਂ ਤੁਹਾਡੀ ਸੇਵਾ ਵਾਸਤੇ ਹਮੇਸ਼ਾ।
ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਪਰ ਮੈਂ ਇੱਕ, ਤੁਸੀਂ ਵੀ ਜ਼ਰੂਰ ਖਬਰ ਪੜ੍ਹੀ ਹੋਏਗੀ, 400 ਏਕੜ ਜੰਗਲ ਕਹਿੰਦੇ ਤਬਾਹ ਹੋਣ ਜਾ ਰਿਹਾ ਤੇਲੰਗਾਨਾ ਦੇ।
ਤਮਿਲਨਾਡੂ। ਹਾਂ। ਦੇਖੋ ਜੀ, ਹਾਂ, ਤੇਲੰਗਾਨਾ ਦੀ ਖਬਰ ਹੈ।
ਤੇਲੰਗਾਨਾ ਦੀ ਖਬਰ ਹੈ।
ਕਿੰਨੇ ਉਜੜ ਗਏ। ਸਾਡਾ ਪੁਰਾਣਾ ਇਤਿਹਾਸ, ਪੁਰਾਣੇ ਲੋਕ ਉੱਥੇ ਰਹਿੰਦੇ ਸਨ, ਉਹ ਆਦੀਵਾਸੀ ਉਜੜ ਗਏ, ਉੱਥੇ ਦੇ ਪਸ਼ੂ ਪੰਛੀ ਉਜੜ ਗਏ, ਹਜ਼ਾਰਾਂ ਲੋਕ ਉਜੜ ਗਏ।
ਮੈਂ 300 ਏਕੜ ਕਹਿ ਤਾ, ਮੈਨੂੰ ਪਤਾ ਨਹੀਂ, 400 ਏਕੜ ਹੈ।
ਤਾਂ 350, 400 ਏਕੜ ਦੇ ਕਰੀਬ ਹੈ। ਲੇਕਿਨ ਸਾਰੀ ਜਗ੍ਹਾ ਉਹ ਉਜਾੜਾ ਪਿਆ ਹੈ। ਕਿਸੇ ਦੇ ਸ਼ਹਿਰ ਦੇ ਵਿੱਚ ਤੁਹਾਨੂੰ ਐਡਾ ਪਾਰਕ ਕਿਧਰੇ ਨਹੀਂ ਮਿਲੇਗਾ 1 ਕਿਲੋਮੀਟਰ ਦਾ ਦੂਰ। ਜਿੱਥੇ ਮੈਂ ਹੁਣੇ ਆਪਣੇ ਵੀਰ ਨੂੰ ਕਹਿ ਰਿਹਾ ਸੀ, ਜਿਸ ਵੇਲੇ ਬੰਦਾ ਉਦਾਸ ਹੋ ਕੇ ਆਉਂਦਾ ਨਾ ਇੱਥੇ, ਕੁਝ ਕਈ ਉਦਾਸੀ ਇਹੋ ਜਿਹੀ ਹੁੰਦੀ ਹੈ, ਨਾ ਜਨਾਨੀ ਨੂੰ ਕਹਿ ਸਕਦਾ, ਨਾ ਭਰਾ ਨੂੰ ਕਹਿ ਸਕਦਾ, ਨਾ ਭੈਣ ਨੂੰ। ਉਹ ਪੇੜ ਨੂੰ ਗਲਵੱਕੜੀ ਵਿੱਚ ਲੈ ਕੇ ਉਹਦੇ ਨਾਲ ਆਪਣਾ ਦਰਦ ਸਾਂਝਾ ਕਰ ਲੈਂਦਾ ਹੈ ਕਿ ਉਹਦਾ ਦੁੱਖ ਸ਼ਾਂਤ ਹੋ ਜਾਂਦਾ ਹੈ। ਪੇੜ ਸਾਡਾ ਅੱਛਾ ਮਿੱਤਰ ਵੀ ਹੈ, ਦੋਸਤ ਵੀ ਹੈ, ਦੁੱਖ ਦਰਦ ਦਾ ਸਾਥੀ ਵੀ।
ਮਤਲਬ ਅਸਲ 'ਚ ਸਵਰਗ ਇਹੀ ਹੈ।
ਅਸਲ ਵਿੱਚ ਬਸ।
ਪ੍ਰਾਪਤ ਕਰ ਲਿਆ ਸਵਰਗ।
ਇਹ ਨਾਲ ਵੱਡਾ ਸਵਰਗ।
ਗੱਲ ਇਹ ਵੀ ਕਹੀ ਵੀ ਤੁਸੀਂ ਰੱਬ ਨੂੰ ਵੀ ਬੜਾ ਮੰਨਦੇ ਹੋ। ਅਕਾਲ ਪੁਰਖ, ਪਰਮਾਤਮਾ, ਇੱਕ ਓਂਕਾਰ, ਕਦੇ ਐਂ ਲੱਗਿਆ ਵੀ ਹਾਂ ਬਸ ਮਿਲ ਗਿਆ ਹੁਣ ਅਕਾਲ?
ਦੇਖੋ ਜੀ, ਮੈਂ ਇੱਕ ਕਿਤਾਬ ਹੈ ਮੇਰੀ ਆਟੋਬਾਇਓਗ੍ਰਾਫੀ, ਯਾਤਰੂ ਡਾਕਟਰ, ਉਹਦੇ 'ਚ ਮੈਂ ਲਿਖਿਆ ਕਿ ਜਦੋਂ 84 ਦੇ ਦੰਗਿਆਂ ਤੋਂ ਬਾਅਦ ਅਸੀਂ ਇੱਥੇ ਆ ਗਏ ਤੇ ਗੋਰਖਪੁਰ ਦੇ ਪੇਸ਼ੈਂਟ ਮੇਰੇ ਨਾਲ ਜੁੜੇ ਹੋਏ ਸਨ। ਉਹ ਕਹਿੰਦੇ ਨੇ, "ਡਾਕਟਰ ਸਾਹਿਬ, ਸਾਨੂੰ 2 ਦਿਨ ਮਹੀਨੇ 'ਚ ਤੁਸੀਂ ਦਿਓ।" ਮੈਂ ਕਿਹਾ, "ਠੀਕ ਹੈ।" ਮਹੀਨੇ ਦਾ ਲਾਸਟ ਥਰਸਡੇ ਤੇ ਫਰਾਈਡੇ ਮੈਂ ਗੋਰਖਪੁਰ ਜਾਣਾ ਸਾਂ। 18 ਘੰਟਿਆਂ ਦਾ ਸਫ਼ਰ ਸੀ। ਜਾਂਦੀ ਵਾਰੀ ਸੈਕੰਡ ਏਸੀ 'ਚ 2 ਨੰਬਰ ਦੀ ਮੇਰੀ ਬਰਥ ਹੁੰਦੀ ਸੀ, ਆਉਂਦੀ ਵਾਰੀ 9 ਨੰਬਰ ਦੀ ਬਰਥ ਹੁੰਦੀ ਸੀ। ਤੇ ਸਾਰਾ ਰਸਤਾ ਅੰਬਾਲੇ ਦੇ ਬਾਅਦ ਦੋ ਦੋ ਤਿੰਨ ਤਿੰਨ ਪੇਸ਼ੈਂਟ ਗੱਡੀ 'ਚ ਆ ਜਾਂਦੇ ਸਨ, ਉਹਨਾਂ ਨੂੰ ਉੱਥੇ ਹੀ ਭੁਗਤਾ ਕੇ ਫਿਰ ਅਗਲੇ ਸਟੇਸ਼ਨ 'ਤੇ ਕਈ ਵਾਰੀ ਚਾਰ ਪੰਜ ਚੜ੍ਹ ਜਾਂਦੇ ਸਨ, ਜਿਨ੍ਹਾਂ ਨੂੰ ਨਹੀਂ ਸੀ ਦੇ ਸਕਦਾ, ਉਹ ਜਾ ਕੇ ਫਿਰ ਅਗਲੇ ਸਟੇਸ਼ਨ 'ਤੇ ਉਤਰ ਜਾਂਦੇ ਸਨ। ਦਿੱਲੀ 1.5 ਘੰਟਾ ਗੱਡੀ ਰੁਕਦੀ ਸੀ। ਉੱਥੇ ਬੈਂਚਾਂ ਦੇ ਫਸਟ ਕਲਾਸ ਵੇਟਿੰਗ ਹਾਲ ਦੇ ਸਾਹਮਣੇ 25-30 ਪੇਸ਼ੈਂਟ ਬੈਠੇ ਹੁੰਦੇ ਸਨ, ਉਹਨਾਂ ਨੂੰ ਮੈਂ ਉੱਥੇ ਹੀ ਭੁਗਤਾ ਲੈਂਦਾ ਸਾਂ। ਤੇ ਆਉਂਦਿਆਂ ਜਾਂਦਿਆਂ ਗੋਰਖਪੁਰ 2.5 ਦਿਨਾਂ 'ਚ ਮੈਂ 600 ਦੇ ਕਰੀਬ ਪੇਸ਼ੈਂਟ ਦੇਖਣਾ ਸਾਂ।
600 ਦੇ ਕਰੀਬ?
600, 200 ਪਰ ਡੇ।
ਇਹ ਕੀ ਫੀਸ ਲੈਂਦੇ ਸੀ ਉਹਨਾਂ ਤੋਂ?
ਫੀਸ ਜੋ ਦੇ ਜਾਏ।
ਕਦੇ ਮੰਗੀ ਨਹੀਂ?
ਮੇਰਾ ਭਾਂਜਾ ਹੈ DGP Bombay, ਹੁਣ ਰਿਟਾਇਰ ਹੋਇਆ ਹੈ। ਉਹ ਮੈਨੂੰ ਕਹਿੰਦਾ, "ਮਾਮਾ ਜੀ, ਤੁਸੀਂ ਰਸਤੇ 'ਚ ਫੀਸ ਕਿੱਥੋਂ ਕਿੱਕਣਾ ਲੈਂਦੇ ਹੋ?" ਮੈਂ ਕਿਹਾ, "ਮੈਂ ਅੱਜ ਤੱਕ ਕਿਸੇ ਕੋਲੋਂ ਫੀਸ ਮੰਗੀ ਨਹੀਂ। ਮੈਂ ਸੈਕੰਡ ਏਸੀ ਦੀ ਬਰਥ ਤੇ ਬੈਠ ਜਾਣਾ, ਚਾਦਰ ਵਿਛੀ ਹੁੰਦੀ ਹੈ, ਜੋ ਕਿਸੇ ਦੀ ਸ਼ਰਧਾ ਹੋਵੇ, ਚਾਦਰ ਚੁੱਕ ਕੇ ਜੋ ਮਰਜ਼ੀ ਰੱਖ ਜਾਏ, ਕੋਈ ਜ਼ਰੂਰਤਮੰਦ ਲੈ ਵੀ ਜਾਏ ਤੇ ਮੈਨੂੰ ਪਰਵਾਹ ਨਹੀਂ, ਜੋ ਬਚ ਜਾਏ ਮੇਰਾ, ਜੋ ਲੈ ਗਿਆ ਉਹਦਾ।"